ਜੋ ਬਲੇ ਸੋਨ ਪੈ ਹਰ ਬਾਰ ਮਿਕ ਮਹਾਰਾਜ ਦੀ ਜੈ ਜੈ ਭੀਮ ਜੈ ਭਾਰਤ ਜੈ ਭੀਮ ਜੈ ਭਾਰਤ ਜੋ ਬਲੇ ਸੋਨ ਪੈ ਹਰ ਬਾਰ ਮਿਕ ਮਹਾਰਾਜ ਦੀ ਜੈ ਹਾਂਜੀ ਜੈ ਭੀਮ ਜੈ ਭਾਰਤ ਜੈ ਵਾਲਮੀਕੀ ਹਰ ਹਰ ਵਾਲਮੀਕੀ ਅੱਜ ਜੋ ਸਮੂਹ ਵਾਲਮੀਕਨ ਸਮਾਜ ਵੱਲੋਂ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਕਰਕੇ ਇੱਕ ਫੈਸਲਾ ਲਿਆ ਗਿਆ ਸੀ ਜੋ ਮਹੀਨੇ ਦੋ ਮਹੀਨੇ ਤੋਂ ਪਿਛੇ ਸ੍ਰੀ ਵਾਨ ਵਾਲਮੀਕੀ ਆਸ਼ਰਮ ਹਰਿਆਣਾ ਰੋਡ ਦੇ ਵਿੱਚ ਜੋ ਮਸਲਾ ਕਾਫੀ ਗੰਭੀਰ ਚੱਲ ਰਿਹਾ ਸੀ ਉਸ ਸਬੰਧ ਦੇ ਵਿੱਚ ਪਿਛਲੇ ਦਿਨੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ ਔਰ 6 ਤਰੀਕ ਸ਼ਹਿਰ ਬੰਦ ਦੀ ਕੋਲ ਦਾ ਜਿਹੜਾ ਸੱਦਾ ਦਿੱਤਾ ਗਿਆ ਸੀ ਅੱਜ ਤਕਰੀਬਨ 4-5 ਘੰਟੇ ਹੋਣ ਦੇ ਬਾਵਜੂਦ 4-5 ਘੰਟਿਆਂ ਤੋਂ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਸਾਡੀ ਜਿਹੜੀ ਬੈਠਕ ਚੱਲ ਰਹੀ ਸੀ ਉਸ ਦੇ ਵਿੱਚ ਜਿਹੜਾ 6 ਤਰੀਕ ਬੰਦ ਦੀ ਕੋਲ ਦਾ ਸੱਦਾ ਦਿੱਤਾ ਗਿਆ ਸੀ ਉਸ ਦੇ ਸਬੰਧ ਵਿੱਚ ਅੱਜ ਪ੍ਰਸ਼ਾਸਨ ਵੱਲੋਂ ਸਾਨੂੰ ਜਿਹੜਾ ਸ਼ੁਵਾਸਨ ਦਿੱਤਾ ਗਿਆ ਵਾ ਕਿ ਜਲਦ ਤੋਂ ਜਲਦੀ ਜਿਹੜੀ ਦੋਸ਼ੀਆਂ ਦੇ ਕਾਰਵਾਈ ਕੀਤੀ ਜਾਊਗੀ ਔਰ ਜੋ ਭਗਵਾਨ ਵਾਲਮੀਕੀ ਆਸ਼ਰਮ ਜੋ ਹਰਿਆਣਾ ਰੋਡ ਤੇ ਸਥਾਪਿਤ ਵੀ ਤਾਂ ਉਹਦੀ ਸੁੰਦਰਤਾ ਨੂੰ ਉਹਦੀ ਜਿਹੜੀ ਚਾਰਦੀਵਾਰੀ ਔਰ ਜਿੰਨਾ ਵੀ ਜ਼ਮੀਨੀ ਵਿਵਾਦ ਨੂੰ ਖਤਮ ਕਰਕੇ ਜਲਦ ਤੋਂ ਜਲਦ ਜਿਹੜਾ ਸਮਾਜ ਨੂੰ ਜਿਹੜਾ ਇੱਕ ਬਹੁਤ ਵੱਡਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਰਕਾਰ ਰਾਹੀਂ ਜਿਹੜਾ ਇੱਕ ਬਹੁਤ ਵੱਡਾ ਜਿਹੜਾ ਤੋਹਫ਼ਾ ਜਿਹੜਾ ਇੱਕ ਜਲਦ ਤਿਆਰ ਕਰਕੇ ਦਿੱਤਾ ਜਾਵੇਗਾ ਔਰ ਸਾਡੀ ਸ਼ਹਿਰ ਵਾਸੀਆਂ ਨੂੰ ਵਪਾਰੀਆਂ ਨੂੰ ਬੇਨਤੀ ਆ ਵੀ ਜੋ ਕੱਲ ਦੀ ਕੋਲ ਦਾ ਸੱਦਾ ਸੀਗਾ ਕੱਲ ਸਵੇਰ 11 ਵਜੇ ਸਾਡੀ ਇੱਕ ਫੇਰ ਬੈਠਕ ਜਿਹੜੀ ਆ ਹੋਣ ਜਾ ਰਹੀ ਆ ਅਗਰ 11 ਵਜੇ ਤੱਕ ਉਸ ਫੈਸਲੇ ਤੇ ਡਿਸੀਜਨ ਕਲੀਅਰ ਹੋ ਜਾਂਦਾ ਤਾਂ ਠੀਕ ਆ ਨਹੀਂ ਤਾਂ ਉਸ ਤੋਂ ਬਾਅਦ ਜਿਹੜਾ ਅਗਲਾ ਕਦਮ ਆ ਉਹ ਫੇ ਚੱਕਿਆ ਜਾਵੇਗਾ ਔਰ ਮੇਰੀ ਸ਼ਹਿਰ ਵਾਸੀਆਂ ਨੂੰ ਦੁਕਾਨਦਾਰ ਭਰਾਵਾਂ ਨੂੰ ਅਪੀਲ ਆ ਵੀ ਜਿੱਦਾਂ ਤੁਸੀਂ ਹਰ ਵਾਰ ਸੇ ਜੋ ਕਰਦੇ ਆ ਇਸ ਵਾਰ ਵੀ ਤੁਹਾਡਾ ਜਿਹੜਾ ਹੰਗਾਰਾ ਸਾਨੂੰ ਬਹੁਤ ਵਧੀਆ ਮਿਲਿਆ ਔਰ ਗਾਹ ਵੀ ਮਿਲੇਗਾ ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦਾ ਜੈ ਭੀਮ ਜੈ ਭਾਰਤ ਜਿਹੜਾ 11 ਵਜੇ ਤੋਂ ਬਾਅਦ ਤੁਸੀਂ ਕਹਿ ਰਹੇ ਹੋ ਉਹ ਦੇ ਵਿੱਚ ਕੇ ਮਤਲਬ ਕਿ ਦੁਕਾਨਦਾਰਾਂ ਨੂੰ ਅਗਲੇ ਦਿਨ ਤੋਂ ਦੱਸਿਆ ਜਾਏਗਾ ਬੰਦ ਨਹੀਂ ਖੋਲ ਕੇ ਬਿਲਕੁਲ ਬਿਲਕੁਲ ਜੋ ਵੀ ਫੈਸਲਾ ਨਹੀਂ ਨਹੀਂ ਜੋ ਵੀ ਫੈਸਲਾ 11 ਵਜੇ ਦੀ ਮੀਟਿੰਗ ਤੇ ਜੋ ਸਾਡੇ ਏਡੀਸੀ ਸਾਹਿਬ ਐਸਪੀ ਡੀ ਸਾਹਿਬ ਔਰ ਡੀਐਸਪੀ ਸਾਹਿਬ ਸੋਸ਼ਲ ਮਤਲਬ ਜਿੰਨੀ ਜਿੰਨੀ ਵੀ ਜ਼ਿਲ੍ਹਾ ਪ੍ਰਸ਼ਾਸਨ ਬੋੜੀ ਆ ਅੱਜ ਇੱਥੇ ਹਾਜ਼ਰ ਆ ਉਹਨਾਂ ਵੱਲੋਂ ਜੋਸ਼ਵਾਸਨ ਸਵੇਰੇ 11 ਵਜੇ ਤੋਂ ਬਾਅਦ ਦਿੱਤਾ ਜਾਏਗਾ ਅਗਲਾ ਕਦਮ ਹੁਸਨਾ ਚੱਕਿਆ ਜਾਵੇ ਲੋਕਾਂ ਨੂੰ ਬਿਲਕੁਲ ਅਸੀਂ ਸਾਡੇ ਭਰਾ ਵਾ ਸਾਡਾ ਸ਼ਹਿਰ ਆ ਸਾਡੇ ਲੋਕ ਆ ਅਸੀਂ ਰੋਜ਼ ਉਹਨਾਂ ਨਾਲ ਵਿਚਰਨਾ ਕੋਈ ਸਾਡੀ ਉਹਨਾਂ ਨਾਲ ਜਾਤੀ ਲੜਾਈ ਨਹੀਂ ਆ ਇੱਕ ਸਮਾਜ ਦੀ ਜਿਹੜੀ ਸੀਗੀ ਇਹ ਮੁੱਦਾ ਸੀਗਾ ਉਹਦੇ ਮਸਲੇ 'ਚ ਅਸੀਂ ਜਿਹੜੀ ਸਾਡੀ ਮੰਗ ਸੀ ਜਿਹੜੀ ਪ੍ਰਸ਼ਾਸਨ ਕਾਫੀ ਢੇਰ ਤੋਂ ਇਲੈਕਸ਼ਨਾਂ ਕਰਕੇ ਥੋੜਾ ਬਿਜ਼ੀ ਹੋਣ ਕਰਕੇ ਸਾਡੀ ਸੁਣਵਾਈ ਨਹੀਂ ਹੋ ਰਹੀ ਸੀ ਇਸ ਕਰਕੇ ਜਿਹੜੀ ਛੇਰੀ ਬੰਦੇ ਦੀ ਕੋਲ ਦਿੱਤੀ ਗਈ ਸੀ ਇਸ ਕਰਕੇ ਸਵੇਰੇ ਫਿਰ ਜਿਹੜੀ ਮੀਟਿੰਗ ਕਰਕੇ ਉਹਦਾ ਫੈਸਲਾ ਜਿਹੜਾ 11 ਵਜੇ ਦਵਾ ਦਿੱਤਾ ਜਾਏ ਜੀ ਜੀ ਬਿਲਕੁਲ ਬਿਲਕੁਲ ਧੰਨਵਾਦ ਜੀ ਜੈ ਪੀਮ ਜੈ ਭਰਤ ਅੱਜ ਮੈਂ ਤੇ ਐਸਪੀ ਡੀ ਸਾਹਿਬ ਸਰਵਜੀਤ ਭయ్యా ਤੇ ਡੀਐਸਪੀ ਸਾਹਿਬ ਅਮਰਨਾਥ ਜੀ ਤੇ ਐਸਐਚਓ ਸਾਹਿਬ ਅਸੀਂ ਸਾਰਿਆਂ ਵੱਲੋਂ ਅੱਜ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਬਾਲਮੀਕ ਸਮਾਜ ਦੇ ਜਿਹੜੇ ਮੈਂਬਰ ਨੇ ਉਹਨਾਂ ਦੇ ਨਾਲ ਅੱਜ ਮੁਲਾਕਾਤ ਕੀਤੀ ਗਈ ਤੇ ਅੱਜ ਬਹੁਤ ਵਧੀਆ ਸੁਖਾਲੇ ਮਾਹੌਲ ਦੇ ਵਿੱਚ ਸਾਡੀ ਇਹ ਮੁਲਾਕਾਤ ਹੋਈ ਹੈ ਅਸੀਂ ਵੀ ਕੱਲ ਤੱਕ ਤੇ ਕਾਊਂਟਿੰਗ ਕਰਕੇ ਇਲੈਕਸ਼ਨਾਂ ਦੇ ਵਿੱਚ ਮਸਹੂਰ ਸੀ ਤੇ ਅੱਜ ਕਾਫੀ ਲੰਬੀ ਸਾਡੀ ਗੱਲਬਾਤ ਹੋਈ ਹੈ ਐਂਡ ਇਹਦੇ ਵਿੱਚ ਜੋ ਇਹਨਾਂ ਵੱਲੋਂ ਜੋ ਮਸਲਾ ਉਜਾਗਰ ਕੀਤਾ ਗਿਆ ਸੋ ਉਹਦੇ ਬਾਬਤ ਬੇਨਤੀ ਕੀਤੀ ਗਈ ਕਿ ਤੁਸੀਂ ਸਾਨੂੰ ਇੱਕ ਲਿਖਤੀ ਜਿਹੜਾ ਹੈ ਮੰਗ ਪੱਤਰ ਸਮੇਤ ਜੋ ਵੀ ਤੁਹਾਡੇ ਕੋਲ ਦਸਤਾਵੇਜ਼ ਨੇ ਉਹ ਤੁਸੀਂ ਸਾਨੂੰ ਪ੍ਰਦਾਨ ਕਰੋ ਐਂਡ ਉਹਦੇ ਤੇ ਨਿਯਮ ਅਨੁਸਾਰ ਜਲਦੀ ਤੋਂ ਜਲਦੀ ਡੇ ਟੂ ਡੇ ਬੇਸਿਸ ਤੇ ਅਸੀਂ ਇੱਕ ਬੜੀ ਪਾਰਦਰਸ਼ੀ ਜਿਹੜੀ ਹੈ ਪੜਤਾਲ ਕਰਕੇ ਜੋ ਵੀ ਇਸੇ ਲੁਣੀਂਦੀ ਕਾਰਵਾਈ ਕਰਨ ਵਾਲੀ ਹੋਏਗੀ ਜ਼ਰੂਰ ਕਰਾਂਗੇ ਤੇ ਇਹਦੇ ਸਬੰਧੀ ਵਿੱਚ ਹੀ ਬਹੁਤ ਵਧੀਆ ਸਾਡੀ ਮੀਟਿੰਗ ਜਿਹੜੀ ਆ ਮੁਕੰਮਲ ਹੋਈ ਹੈ ਤੇ ਅੱਜ ਮੇਰੇ ਤੋਂ ਪਹਿਲਾਂ ਜਿਹੜੇ ਸਮਾਜ ਦੇ ਜਿਹੜੇ ਸਪੀਕਰ ਨੇ ਉਹਨਾਂ ਵੱਲੋਂ ਆਪਣੇ ਵੱਲੋਂ ਦੱਸਿਆ ਗਿਆ ਕਿ ਕੱਲ ਦੇ ਬਾਰੇ ਕੱਲ ਸਵੇਰ 11 ਵਜੇ ਵਾਲਮੀਕੀ ਸਟਾਉਕ ਜਿਹੜਾ ਹੈ ਜੋ ਕਿ ਹਰਿਆਣਾ ਰੂਟ ਤੇ ਹੈ ਸ਼ਹਿਰ ਦੇ ਵਿੱਚ ਸਬਜੀ ਮੰਡੀ ਕੋਲ ਸਬਜੀ ਮੰਡੀ ਹੈ ਤੇ ਉੱਥੇ ਜਿਹੜਾ ਹੈ ਇਹਨਾਂ ਦਾ ਇਕੱਠ ਹੋਏਗਾ ਤੇ ਅਕੋਰਡਿੰਗਲੀ ਮੈਂ ਤੇ ਭਾਈਆ ਜੀ ਅਸੀਂ ਜਾ ਕੇ ਉਹਦੇ ਨਾਲ ਗੱਲਬਾਤ ਕਰ ਲਾਂਗੇ ਤੇ ਜਿਹੜਾ ਇਹਦਾ ਮੰਗ ਪੱਤਰ ਹੈ ਉਹ ਕੱਲ ਲੈਣਾ ਸਰ ਕੱਲ ਦੁਕਾਨਦਾਰ ਵੱਲੋਂ ਦੁਕਾਨਾ ਖੋਲ ਸਕਦੇ ਆ ਤੇ ਇਹਦੇ ਬਾਰੇ ਆਲਰੇਡੀ ਇਹਨਾਂ ਵੱਲੋਂ ਦੱਸ ਦਿੱਤਾ ਗਿਆ ਹੈ ਕਿ ਕੱਲ 11 ਵਜੇ ਜਿਹੜਾ ਹੈ ਉਸ ਤੋਂ ਬਾਅਦ ਜਿਹੜਾ ਹੈ ਇਹਨਾਂ ਵੱਲੋਂ ਫੈਸਲਾ ਲਿਆ ਜਾਏਗਾ ਸੋ ਫਿਲਹਾਲ ਜਿਵੇਂ ਹੈ ਸੋਵੇਂ ਹੈ ਨੋਰਮਲ ਹੈ